ਜੋ ਜਾਣੇ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਹੀ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੰਗਤ ਬੋਲੇ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ। ਆਓ ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪ੍ਰੇਮ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਮਹਾਂਪੁਰਖਾਂ ਦੀ ਸ਼ਤਾਬਦੀ ਮਨਾ ਰਹੇ ਹੋ ਨਾ, ਉਹ ਮਹਾਂਪੁਰਖਾਂ ਨੇ ਸੰਤ ਬਾਬਾ ਕੁੰਦਨ ਸਿੰਘ ਜੀ ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਚ ਲਾ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਨਾਲ ਇੰਨਾ ਪਿਆਰ, ਇੰਨਾ ਪਿਆਰ, ਕਹਿਣੀ ਨਹੀਂ ਕੀਤੀ, ਕਰਨੀ ਕੀਤੀ ਹੈ।
ਇੱਕ ਵਾਰ ਮਹਾਂਪੁਰਖ ਗੱਡੀ 'ਚ ਜਾ ਰਹੇ ਨੇ, ਹਰੀ ਕੇ ਪੱਤਨ ਦੇ ਕੋਲ ਇੱਕਦਮ ਡਰਾਈਵਰ ਨੂੰ ਆਖਣ ਲੱਗੇ ਵੀ ਗੱਡੀ ਖਿਲਾਰ, ਗੱਡੀ ਖਿਲਾਰ। ਜਦੋਂ ਉਹ ਡਰਾਈਵਰ ਨੇ ਗੱਡੀ ਖਿਲਾਰੀ ਨਾ, ਤੇ ਇੱਕ ਸੇਵਾਦਾਰ ਨੂੰ ਆਖਣ ਲੱਗੇ, ਕਹਿੰਦੇ ਉਹ ਵੇਖ ਸਾਹਮਣੇ ਅੰਬ ਦਾ ਬੂਟਾ ਹੈ, ਜਾਂ ਦੋ ਚਾਰ ਅੰਬੀਆਂ ਤੋੜ ਕੇ ਲਿਆ ਉੱਥੋਂ। ਉਹ ਸੇਵਾਦਾਰ ਹੈਰਾਨ, ਕਹਿੰਦਾ ਮਹਾਂਪੁਰਖੋ ਇਹ ਤਾਂ ਕੱਚੀਆਂ ਅੰਬੀਆਂ ਨੇ, ਇਹਨਾਂ ਦਾ ਕੀ ਕਰਨਾ? ਤੇ ਅੱਗੋਂ ਬਾਬਾ ਕੁੰਦਨ ਸਿੰਘ ਜੀ ਆਖਣ ਲੱਗੇ, ਕਹਿੰਦੇ ਉਹ ਭਲਿਆ, ਉਹ ਭਲਿਆ, ਅੱਜ ਅੰਬੀਆਂ ਵੱਲ ਵੇਖ ਕੇ ਸਾਡੇ ਅੰਦਰ ਇੱਕ ਪਿਆਰ ਜਾਗਿਆ ਹੈ। ਮਹਾਂਪੁਰਖੋ ਕੀ ਪਿਆਰ ਜਾਗਿਆ ਹੈ? ਕਹਿੰਦੇ ਜਾ ਦੋ ਚਾਰ ਅੰਬੀਆਂ ਤੋੜ ਕੇ ਲਿਆ, ਜਦੋਂ ਅੱਜ ਰਾਤ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਸ਼ਾਦੇ ਦਾ ਭੋਗ ਲਗਾਵਾਂਗੇ ਨਾ, ਇਹ ਅੰਬੀਆਂ ਦੀ ਚਟਨੀ ਬਣਾ ਕੇ ਵੀ ਸਤਿਗੁਰੂ ਨੂੰ ਛਕਾਵਾਂਗੇ। ਇਹ ਸਨ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ। ਅਥਾਹ ਪਿਆਰ ਹੈ ਸਤਿਗੁਰ ਦੇ ਚਰਨਾਂ ਦੇ ਨਾਲ, ਅੱਤ ਦੀ ਨਿਮਰਤਾ ਹੈ, ਅੱਤ ਦੀ ਨਿਰਵੈਰਤਾ ਹੈ। ਉਹ ਸਾਧੂ ਗੁਰਮੁਖੋ ਜੋ ਨਿਮਰਤਾ ਦੇ ਹੀ ਰੂਪ ਨੇ। ਵੱਡੇ ਵੱਡੇ ਮਹਾਂਪੁਰਖ ਵੀ ਬਾਬਾ ਕੁੰਦਨ ਸਿੰਘ ਜੀ ਦਾ ਦਿਲੋਂ ਸਤਿਕਾਰ ਕਰਦੇ ਸਨ। ਕਿਉਂ? ਨਿਮਰਤਾ ਅੱਤ ਦੀ ਸੀ। ਸਤਸੰਗੀਓ, ਇੱਕ ਤੁਸੀਂ ਨਾਮ ਸੁਣਿਆ ਸੰਤ ਮੀਹਾਂ ਸਿੰਘ ਸਿਆਲ ਵਾਲੇ, ਬੜੀ ਬੰਦਗੀ ਵਾਲੇ ਮਹਾਂਪੁਰਖ ਹੋਏ ਨੇ। ਜੋ ਇਹਨਾਂ ਦਾ ਪਹਿਲਾ ਜੀਵਨ ਹੈ ਨਾ, ਕਹਿੰਦੇ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਆ ਕਰਦੇ ਸਨ, ਹੇ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਪੂਰੇ ਮਹਾਂਪੁਰਖਾਂ ਦੇ ਨਾਲ ਮੇਰਾ ਮਿਲਾਪ ਕਰਾ ਦਿਓ, ਪੂਰੇ ਸਾਧੂ ਨਾਲ ਮੇਰਾ ਮਿਲਾਪ ਹੋ ਜਾਵੇ। ਰੋਜ਼ਾਨਾ ਅਰਦਾਸ ਕਰਨੀ। ਇੱਕ ਦਿਨ ਕਿਸੇ ਦੱਸਿਆ, ਜੇ ਪੂਰੇ ਮਹਾਂਪੁਰਖਾਂ ਨੂੰ ਮਿਲਣਾ ਹੈ ਨਾ, ਫਿਰ ਨਾਨਕਸਰ ਚਲਾ ਜਾਓ। ਉੱਥੇ ਧੰਨ ਬਾਬਾ ਨੰਦ ਸਿੰਘ ਜੀ ਨੇ, ਜੋ ਸਾਰਾ ਜੀਵਨ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ ਉਹਨਾਂ ਦਾ। ਮਹਾਂਪੁਰਖਾਂ ਦੇ ਕੋਲ ਚਲੇ ਜਾਓ। ਕਹਿੰਦੇ ਮਨ ਦੇ ਵਿੱਚ ਪਿਆਰ ਜਾਗਿਆ, ਪਰ ਸਮਾਂ ਨਾ ਬਣੇ, ਤਾਂ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਕਰੀ ਜਾ ਰਹੇ ਨੇ। ਹੁਣ ਬਿੱਧ ਕੀ ਬਣੀ? ਸੰਤ ਮੀਹਾਂ ਸਿੰਘ ਨੂੰ ਨਾ ਸੱਪ ਨੇ ਡੰਗ ਲਿਆ ਜੀ। ਹੁਣ ਸੱਪ ਨੇ ਡੰਗ ਲਿਆ ਜਦੋਂ, ਇਲਾਜ ਵਾਸਤੇ ਨਾ ਜਗਰਾਉਂ ਗਏ। ਫਿਰ ਯਾਦ ਆਇਆ, ਕਹਿੰਦੇ ਕੋਲ ਹੀ ਮਹਾਂਪੁਰਖ ਧੰਨ ਬਾਬਾ ਨੰਦ ਸਿੰਘ ਜੀ, ਕਿਉਂ ਨਾ ਹੋਵੇ ਉਹਨਾਂ ਦੇ ਦਰਸ਼ਨ ਵੀ ਕਰ ਲਈਏ ਜਾ ਕੇ।
ਜਦੋਂ ਮਹਾਂਪੁਰਖਾਂ ਦੇ ਕੋਲ ਗਏ, ਕੀਰਤਨ ਦਾ ਦੀਵਾਨ ਲੱਗਿਆ ਹੋਇਆ ਹੈ, ਦੀਵਾਨ ਦੀ ਸਮਾਪਤੀ ਹੋਈ ਤੇ ਇਹ ਸਾਹਮਣੇ ਬੈਠੇ ਨੇ ਬਾਬਾ ਆਨੰਦ ਸਿੰਘ ਜੀ। ਆਖਣ ਲੱਗੇ, ਆ ਭਲਿਆ ਕਿੱਥੋਂ ਆਇਆ? ਮਹਾਂਪੁਰਖੋ ਸਿਆਲ ਤੋਂ ਆਇਆ। ਵੀ ਕੀ ਨਾਮ? ਨਾਮ ਮੇਰਾ ਮੀਹਾਂ ਸਿੰਘ ਹੈ। ਕਹਿੰਦੇ ਰਾਤ ਇੱਥੇ ਬਤੀਤ ਕਰੋ, ਸਵੇਰੇ ਅੰਮ੍ਰਿਤ ਵੇਲੇ ਦੀਵਾਨ ਦੀ ਹਾਜ਼ਰੀ ਭਰੋ, ਸਵੇਰੇ ਗੱਲ ਕਰਾਂਗੇ। ਹੁਣ ਰਾਤ ਪਰਮੇਸ਼ਰ ਦੇ ਪਿਆਰ ਦੇ ਵਿੱਚ ਉੱਥੇ ਬਤੀਤ ਕੀਤੀ, ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕੀਤਾ, ਦੀਵਾਨ 'ਚ ਹਾਜ਼ਰੀ ਭਰੀ। ਦੀਵਾਨ ਦੀ ਸਮਾਪਤੀ ਤੋਂ ਬਾਅਦ ਜਦੋਂ ਚੱਲੇ ਨਾ ਤੇ ਹੱਥ ਜੋੜ ਲਏ, ਮਹਾਂਪੁਰਖੋ ਇੱਕ ਬੇਨਤੀ ਹੈ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਗੁਰੂ ਨਾਨਕ ਜੀ ਦਾ ਸਿੱਖ ਬਣਾ ਦਿਓ। ਬਾਬਾ ਜੀ ਕਹਿੰਦੇ ਵੀ ਕੀ ਆਖਿਆ ਈ? ਮਹਾਂਪੁਰਖੋ ਮੇਰੇ ਤੇ ਕਿਰਪਾ ਕਰੋ, ਮੈਨੂੰ ਗੁਰੂ ਨਾਨਕ ਜੀ ਦਾ ਸਿੱਖ ਬਣਾ ਦਿਓ। ਤੇ ਬਾਬਾ ਜੀ ਆਖਣ ਲੱਗੇ, ਉਹ ਭਲਿਆ, ਉਹ ਮੀਹਾਂ ਸਿੰਘ, ਜੇ ਗੁਰੂ ਨਾਨਕ ਦਾ ਸਿੱਖ ਬਣਨਾ ਹੀ ਨਾ, ਫਿਰ ਪਿਛਲ ਰਾਤ ਜਾਗਣਾ ਪਵੇਗਾ। ਬਾਬਾ ਜੀ ਕਿੰਨੇ ਕੁ ਵਜੇ ਜਾਗਣਾ ਪਵੇਗਾ? ਬਾਬਾ ਜੀ ਕਹਿੰਦੇ ਦੋ ਵਜੇ ਅੰਮ੍ਰਿਤ ਵੇਲੇ ਜਾਗਣਾ ਪਵੇਗਾ। ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਬਾਬਾ ਜੀ ਉੱਠ ਕੇ ਕਰਨਾ ਕੀ ਹੈ? ਕਹਿੰਦੇ ਸ਼ਬਦ ਦੀ ਕਮਾਈ ਕਰਨੀ ਹੈ। ਦਾਸ ਸੰਖੇਪ ਚ ਬੇਨਤੀ ਕਰਦਾ ਜਾਵੇ, ਬਾਬਾ ਜੀ ਕੋਲੋਂ ਆਗਿਆ ਲਈ, ਰਸਤੇ 'ਚ ਅਲਾਰਮ ਵਾਲੀ ਘੜੀ ਲੈ ਲਈ ਜੀ। ਆਪਣੇ ਘਰ ਪਹੁੰਚਿਆ, ਆਪਣੀ ਮਾਤਾ ਜੀ ਨੂੰ ਵੀ ਆਖਤਾ, ਅੰਦਰ ਗੁਰਮੁਖੋ ਸਾਫ਼ ਸੀ, ਸ਼ੀਸ਼ੇ ਵਾਂਗੂ, ਨੀਅਤ ਰਾਸ ਸੀ, ਅੰਦਰ ਭੋਲਾਪਣ ਸੀ। ਮਾਤਾ ਜੀ ਨੂੰ ਆਖਿਆ, ਮਾਤਾ ਜੀ ਮੈਂ ਗੁਰੂ ਨਾਨਕ ਜੀ ਦਾ ਸਿੱਖ ਬਣਨਾ ਹੈ, ਮੈਨੂੰ ਅੰਮ੍ਰਿਤ ਵੇਲੇ ਦੋ ਵਜੇ ਜਗਾ ਦਿਓ। ਘਰ ਵਾਲੀ ਨੂੰ ਵੀ ਆਖ ਦਿੱਤਾ, ਅਲਾਰਮ ਵੀ ਲਾਤਾ ਘੜੀ ਦਾ। ਕਹਿੰਦੇ ਦੋ ਵਜੇ ਅਲਾਰਮ ਵੱਜਿਆ ਪਰ ਜਾਗ ਨਾ ਆਈ। ਜਦੋਂ ਜਾਗ ਆਈ ਤਕਰੀਬਨ ਸੱਤ ਅੱਠ ਦਾ ਸਮਾਂ ਸੀ ਸਵੇਰ ਦਾ। ਅੰਦਰ ਵਿਰਾਗ ਹੈ, ਆਪਣੇ ਆਪ ਨੂੰ ਕੋਸਣ ਲੱਗੇ, ਆਖਣ ਲੱਗੇ, ਉਹ ਮੀਹਾਂ ਸਿੰਘ, ਤੂੰ ਗੁਰੂ ਨਾਨਕ ਦਾ ਸਿੱਖ ਹੀ ਬਣਨਾ ਹੈ, ਤੇਥੋਂ ਤਾਂ ਮਹਾਂਪੁਰਖਾਂ ਦਾ ਪਹਿਲਾ ਬਚਨ ਹੀ ਨਹੀਂ ਸੰਭਾਲਿਆ ਗਿਆ, ਤੂੰ ਗੁਰੂ ਨਾਨਕ ਦਾ ਸਿੱਖ ਕੀ ਬਣੇਗਾ? ਤੇ ਆਪਣੇ ਆਪ ਤੇ ਇੱਕ ਬੈਨ ਲਾਤਾ, ਕਹਿੰਦੇ ਉਹ ਮੀਹਾਂ ਸਿੰਘ, ਤੂੰ ਉੱਠਣ ਵਿੱਚ ਆਲਸ ਕੀਤਾ ਹੈ ਨਾ, ਅੱਜ ਸਾਰੀ ਦਿਹਾੜੀ ਤੈਨੂੰ ਪ੍ਰਸ਼ਾਦਾ ਨਹੀਂ ਛਕਾਉਣਾ, ਅੱਜ ਸਾਰੀ ਦਿਹਾੜੀ ਭੁੱਖੇ ਭਾਣੇ ਰਾਤ ਪਈ। ਫਿਰ ਮਾਤਾ ਨੂੰ ਆਖਿਆ, ਅਲਾਰਮ ਲਾਤਾ, ਘਰ ਵਾਲੀ ਨੂੰ ਆਖਿਆ ਵੀ ਦੋ ਵਜੇ ਜਗਾ ਦਿਓ ਮੈਨੂੰ। ਅੱਜ ਦੋ ਵਜੇ ਫਿਰ ਅਲਾਰਮ ਵੱਜਦਾ ਰਿਹਾ, ਜਾਗ ਨਾ ਆਈ। ਜਦੋਂ ਜਾਗ ਆਈ, ਸੱਤ ਅੱਠ ਦਾ ਸਮਾਂ ਸੀ ਫਿਰ ਸਵੇਰ ਦਾ।
ਅੱਜ ਉੱਠੇ, ਅੰਦਰ ਵਿਰਾਗ ਹੈ, ਅੱਖਾਂ 'ਚ ਅੱਥਰੂ ਨੇ। ਆਖਣ ਲੱਗੇ, ਉਹ ਮੀਆਂ ਸਿੰਘ, ਤੇਥੋਂ ਦੂਜੇ ਦਿਨ ਵੀ ਨਹੀਂ ਉੱਠਿਆ ਗਿਆ। ਤੇ ਫਿਰ ਬੈਨ ਲਾ ਲਿਆ ਆਪਣੇ ਆਪ ਤੇ, ਕਹਿੰਦੇ ਜਾ ਮਣਾ, ਇਹ ਮੇਰੇ ਸਰੀਰ, ਕੱਲ ਤੈਨੂੰ ਪ੍ਰਸ਼ਾਦਾ ਨਹੀਂ ਛਕਾਇਆ, ਅੱਜ ਤੈਨੂੰ ਪਾਣੀ ਵੀ ਨਹੀਂ ਪਿਲਾਉਣਾ। ਕੱਲ ਦੇ ਭੁੱਖੇ ਭਾਣੇ ਅੱਜ ਪਿਆਸੇ। ਅੱਜ ਰਾਤ ਪਈ, ਮਾਂ ਨੂੰ ਚਿੰਤਾ ਪੈ ਗਈ ਕਿਤੇ ਪੁੱਤਰ ਦੇ ਸਰੀਰ ਦਾ ਕੋਈ ਨੁਕਸਾਨ ਨਾ ਹੋ ਜਾਵੇ। ਘਰ ਵਾਲੀ ਚਿੰਤਾ ਪੈ ਗਈ। ਹੁਣ ਅੱਜ ਰਾਤ ਨੂੰ ਮਾਂ ਆਪਣੀ ਨੂੰਹ ਨੂੰ ਆਖਣ ਲੱਗੀ, ਮੀਆਂ ਸਿੰਘ ਦੀ ਘਰ ਵਾਲੀ ਨੂੰ, ਧੀਏ ਤੂੰ ਮੈਨੂੰ ਚਰਖਾ ਲਾ ਦੇ, ਮੈਂ ਪੌਣੀਆਂ ਕੱਤਾਂਗੀ, ਜਦੋਂ ਦੋ ਵੱਜਣਗੇ ਤੇ ਮੈਂ ਪੁੱਤਰ ਨੂੰ ਜਗਾ ਕੇ ਨਾ ਮੀਆਂ ਸਿੰਘ ਨੂੰ ਫਿਰ ਸੌਂ ਜਾਵਾਂਗੀ, ਫਿਰ ਆਰਾਮ ਕਰ ਲਵਾਂਗੀ। ਅੱਜ ਚਰਖਾ ਲਾਤਾ ਗੁਰਮੁਖੋ, ਸਾਰੀ ਰਾਤ ਮਾਂ ਵਾਹਿਗੁਰੂ ਵਾਹਿਗੁਰੂ ਕਰਦੇ ਆਂ, ਨਾਲ ਅਰਦਾਸਾਂ ਕਰਦੀ ਰਹੀ, ਹੇ ਗੁਰੂ ਨਾਨਕ ਜੀ, ਜੋ ਮੇਰੇ ਪੁੱਤਰ ਦੇ ਅੰਦਰ ਪਿਆਰ ਹੈ, ਮੇਰੇ ਪੁੱਤਰ ਨੂੰ ਆਪਣਾ ਸਿੱਖ ਬਣਾ ਲਿਓ ਤੁਸੀਂ। ਮਾਂ ਦੀਆਂ ਅੰਦਰੋਂ ਅਰਦਾਸਾਂ, ਅੰਦਰੋਂ ਬੇਨਤੀਆਂ, ਜੋਦਰੀਆਂ, ਤਰਲੇ। ਦੋ ਵਜੇ ਮਾਂ ਨੇ ਚਰਖਾ ਛੱਡਿਆ ਤੇ ਮੋਢਿਆਂ ਤੋਂ ਲਾਇਆ, ਪੁੱਤਰ ਮੀਆਂ ਸਿੰਘ ਉੱਠ, ਪੁੱਤਰ ਉੱਠ, ਉੱਠ, ਅੰਮ੍ਰਿਤ ਵੇਲਾ ਸੰਭਾਲ ਤੇ ਗੁਰੂ ਨਾਨਕ ਦਾ ਸਿੱਖ ਬਣ ਜਾ। ਫਿਰ ਐਸੇ ਦੋ ਵਜੇ ਗੁਰਮੁਖੋ ਜਾਗੇ, ਦੋ ਵਜੇ ਜਾਗੇ, ਫਿਰ ਸ਼ਬਦ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਅੱਜ ਹੋਰ ਕੱਲ ਹੋਰ, ਸਮਾਂ ਬੰਨਾ ਮਹਾਂਪੁਰਖਾਂ ਦੀ ਸੰਗਤ ਕਰਨੀ। ਸਤਸੰਗੀਓ, ਅੰਦਰ ਪਿਆਰ, ਕਿੰਨਾ ਕਿੰਨਾ ਚਿਰ ਚੌਂਕੜਾ ਮਾਰ ਕੇ ਸ਼ਬਦ ਦੀ ਕਮਾਈ ਕਰਨੀ। ਆਓ ਦਾਸ ਦਾ ਮਨ ਹੈ ਇੱਕ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਗੁਰਮੁਖ, ਫਿਰ ਦੋ ਚਾਰ ਮਿੰਟ 'ਚ ਮੈਂ ਸਮਾਪਤੀ ਕਰਾਂਗਾ ਜੀ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠੇ ਹੋ, ਅੱਜ ਤੁਸੀਂ ਆਪਣੀ ਵੀ ਅਰਦਾਸ ਕਰਿਓ ਦਾਸ ਗਰੀਬ ਦੀ, ਸਤਿਗੁਰੂ ਕਿਰਪਾ ਕਰੋ, ਸਾਨੂੰ ਵੀ ਆਪਣਾ ਬਣਾ ਲਓ ਮਹਾਰਾਜ ਜੀ, ਸਾਨੂੰ ਵੀ ਮਹਾਂਪੁਰਖਾਂ ਦੀ ਸੰਗਤ ਬਖਸ਼ੋ ਸਤਿਗੁਰੂ ਜੀ। ਜੇ ਮਹਾਂਪੁਰਖਾਂ ਦਾ ਸੌ ਸਾਲਾ ਜਨਮ ਸ਼ਤਾਬਦੀ ਮਨਾ ਰਹੇ ਹੋ ਨਾ, ਅੱਜ ਇਹ ਦਾਤ ਮੰਗਿਓ। ਆਓ ਪ੍ਰੇਮ ਦੇ ਨਾਲ ਅਸੀਂ ਵੀ ਤਰਲਾ ਪਾਈਏ, ਦੋ ਕੁ ਮਿੰਟ ਹਾਜ਼ਰੀ ਲਗਾਈਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ। ਧੰਨ ਗੁਰੂ ਨਾਨਕ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ। ਵਾਹ ਵਾਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ।
ਵਾਹਿਗੁਰੂ।
ਐਡਾ ਗੁਰੂ ਨਾਨਕ ਜੀ ਨਾਲ ਪਿਆਰ ਪੈ ਗਿਆ, ਆਪਣੀਆਂ ਪੈਲੀਆਂ ਦੇ ਵਿੱਚ ਇੱਕ ਛੋਟੀ ਜਿਹੀ ਕੁਟੀਆ ਬਣਾ ਲਈ, ਉੱਥੇ ਸਤਿਗੁਰ ਦਾ ਪ੍ਰਕਾਸ਼ ਕੀਤਾ, ਸਾਰੀ ਸਾਰੀ ਰਾਤ ਉੱਥੇ ਭਗਤੀ ਕਰਨੀ, ਬੰਦਗੀ ਕਰਨੀ। ਤੇ ਇੱਕ ਦਿਨ ਅੰਦਰ ਮਨ ਚ ਫੁਰਨਾ ਆਇਆ, ਕਹਿੰਦੇ ਉਹ ਮੀਆਂ ਸਿੰਘ, ਜਿਹੜੇ ਮਹਾਂਪੁਰਖਾਂ ਨੇ ਤੈਨੂੰ ਗੁਰੂ ਨਾਨਕ ਨਾਲ ਜੋੜਿਆ ਹੈ, ਉਹਨਾਂ ਨੂੰ ਵੀ ਇੱਥੇ ਸੱਦ, ਇਹ ਪੈਲੀਆਂ ਦੇ ਵਿੱਚ ਉਹਨਾਂ ਦੇ ਚਰਨ ਵੀ ਪਵਾ। ਜਾ ਕੇ ਬਾਬਾ ਆਨੰਦ ਸਿੰਘ ਜੀ ਨੂੰ ਬੇਨਤੀ ਕੀਤੀ, ਮਹਾਂਪੁਰਖੋ ਇੱਕ ਵਾਰ ਪੈਲੀਆਂ 'ਚ ਚਰਨ ਪਾਓ ਆਪ ਜੀ। ਤੇ ਅੱਗੋਂ ਬਾਬਾ ਜੀ ਕਹਿੰਦੇ ਸਮਾਂ ਬਣੇਗਾ ਨਾ ਫਿਰ ਜ਼ਰੂਰ ਆਵਾਂਗੇ। ਸਮਾਂ ਬੀਤਿਆ ਗੁਰਮੁਖੋ, ਬਾਬਾ ਆਨੰਦ ਸਿੰਘ ਜੀ ਸਰੀਰ ਰੂਪੀ ਚੋਲਾ ਛੱਡ ਗਏ। ਸਮਾਂ ਆ ਗਿਆ ਬਾਬਾ ਈਸ਼ਰ ਸਿੰਘ ਜੀ ਦਾ। ਬਾਬਾ ਈਸ਼ਰ ਸਿੰਘ ਨੂੰ ਬੇਨਤੀ ਕੀਤੀ, ਬਾਬਾ ਈਸ਼ਰ ਸਿੰਘ ਜੀ ਕਹਿੰਦੇ ਜ਼ਰੂਰ ਆਵਾਂਗੇ, ਭਾਵੇਂ ਕਿਸੇ ਰੂਪ ਵਿੱਚ ਆਈਏ। ਸਮਾਂ ਬੀਤਿਆ, ਬਾਬਾ ਈਸ਼ਰ ਸਿੰਘ ਜੀ ਵੀ ਸਰੀਰ ਰੂਪੀ ਚੋਲਾ ਬਦਲ ਗਏ ਗੁਰਮੁਖੋ। ਸਮਾਂ ਕਿੰਨਾ ਦਾ ਆ ਗਿਆ? ਕੋ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ। ਅੱਜ ਗੁਰਮੁਖੋ ਸੰਤ ਮੀਆਂ ਸਿੰਘ ਦੇ ਅੰਦਰ ਇੰਨਾ ਵਿਰਾਗ, ਇੰਨਾ ਵਿਰਾਗ, ਆਪਣੇ ਸੇਵਾਦਾਰਾਂ ਨੂੰ ਕੋਲ ਬੁਲਾਇਆ, ਆਖਿਆ ਮੈਂ ਬਾਬਾ ਆਨੰਦ ਸਿੰਘ ਨੂੰ ਬੇਨਤੀ ਕਰਦਾ ਰਿਹਾ, ਉਹ ਵੀ ਨਹੀਂ ਆਈ, ਉਹਨਾਂ ਨੇ ਮੈਨੂੰ ਜੋੜਿਆ ਸੀ। ਬਾਅਦ ਚ ਬਾਬਾ ਈਸ਼ਰ ਸਿੰਘ ਨੇ ਬੇਨਤੀ ਕੀਤੀ, ਉਹਨਾਂ ਕੋਲ ਸਮਾਂ ਨਹੀਂ ਬਣਿਆ, ਪਤਾ ਨਹੀਂ ਮੇਰੇ ਕਿੰਨੇ ਗੁਨਾਹ ਨੇ, ਕਿੰਨੇ ਪਾਪ ਨੇ, ਇਹ ਸੰਗਤਾਂ ਦੇ ਜੋੜੇ ਮੇਰੇ ਸਿਰ ਤੇ ਰੱਖੋ ਤਾਂ ਕਿ ਮੇਰੇ ਪਾਪਾਂ ਦਾ ਬੋਝ ਹਲਕਾ ਹੋ ਸਕੇ।
ਸਤਿ ਸ੍ਰੀ ਅਕਾਲ।
ਐਡੀ ਨਿਮਰਤਾ ਮਹਾਂਪੁਰਖਾਂ ਦੇ ਅੰਦਰ। ਹੁਣ ਸੇਵਾਦਾਰ ਕਿਹਦਾ ਹੌਸਲਾ ਪਵੇ ਕਿ ਸੰਗਤਾਂ ਦੇ ਜੋੜੇ ਮਹਾਂਪੁਰਖਾਂ ਦੇ ਸਿਰ ਤੇ ਰੱਖੇ। ਕੁਝ ਸੇਵਾਦਾਰ ਸਿਆਣੇ ਸਨ ਗੁਰਮੁਖੋ, ਸਮਝਦਾਰ ਸੋਝੀ ਵਾਲੇ ਸਨ। ਨਾਲ ਸੰਗਤਾਂ ਨੂੰ ਲਿਆ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੇਨਤੀਆਂ ਸ਼ੁਰੂ ਕਰਤੀਆਂ, ਹੇ ਧੰਨ ਗੁਰੂ ਗ੍ਰੰਥ ਸਾਹਿਬ ਜੀ, ਮਹਾਂਪੁਰਖ ਸੰਤ ਮੀਆਂ ਸਿੰਘ ਦੇ ਅੰਦਰ ਇਹ ਭਾਵਨਾ ਸੀ ਕਿ ਬਾਬਾ ਆਨੰਦ ਸਿੰਘ ਇੱਥੇ ਚਰਨ ਪਾਉਣ ਨਹੀਂ ਆਏ, ਉਹ ਭਾਣਾ ਵਰਤਾ ਗਏ, ਸਰੀਰ ਰੂਪੀ ਚੋਲਾ ਛੱਡ ਕੇ ਬਾਬਾ ਈਸ਼ਰ ਸਿੰਘ ਵੀ ਨਹੀਂ ਆਏ। ਹੇ ਸਤਿਗੁਰੂ, ਜਿਹੜੇ ਮਹਾਂਪੁਰਖ ਇਸ ਵੇਲੇ ਤੁਹਾਡੀ ਸੇਵਾ ਦੇ ਵਿੱਚ ਨੇ, ਕਿਰਪਾ ਕਰੋ ਉਹਨਾਂ ਨੂੰ ਭੇਜਣਾ ਕਰੋ। ਇੱਧਰ ਸੰਗਤਾਂ ਅਰਦਾਸ ਪਈਆਂ ਕਰਦੀਆਂ ਨੇ, ਉਧਰੋਂ ਬਾਬਾ ਕੁੰਦਨ ਸਿੰਘ ਜੀ ਸ਼ਾਮ ਨੂੰ ਜਦੋਂ ਸਤਿਗੁਰੂ ਦੀ ਸੇਵਾ ਤੋਂ ਆਏ, ਸੇਵਾਦਾਰ ਨੂੰ ਕੋਲ ਬੁਲਾਇਆ, ਕਹਿੰਦੇ ਸਰਦਾਰ ਸੰਤੋਖ ਸਿੰਘ ਜੱਸਲ ਲੁਧਿਆਣੇ ਵਾਲੇ ਨੂੰ ਬੁਲਾਓ, ਜਲਦੀ ਕਰੋ, ਵੱਡੇ ਮਹਾਂਪੁਰਖਾਂ ਦਾ ਹੁਕਮ ਹੋ ਗਿਆ ਹੈ, ਸਤਿਗੁਰ ਨੇ ਵੀ ਹੁਕਮ ਕੀਤਾ ਹੈ, ਵੱਡੇ ਮਹਾਂਪੁਰਖ ਬਾਬਾ ਨੰਦ ਸਿੰਘ ਨੇ ਹੁਕਮ ਕੀਤਾ ਹੈ, ਅਸੀਂ ਸੰਤ ਮੀਹਾਂ ਸਿੰਘ ਦੀਆਂ ਪੈਲੀਆਂ ਵਿੱਚ ਜਾਣਾ ਹੈ। ਗੁਰਮੁਖੋ ਇਧਰੋਂ ਚਾਲੇ ਪਾਏ ਮਹਾਂਪੁਰਖਾਂ ਨੇ, ਉਧਰੋਂ ਸੰਤ ਮੀਹਾਂ ਸਿੰਘ ਨੂੰ ਪਤਾ ਲੱਗ ਗਿਆ, ਦੂਰ ਦੂਰ ਤੱਕ ਚਿੱਟੀਆਂ ਚਾਦਰਾਂ ਦੀ ਵਿਛਾਈ ਕਰ ਦਿੱਤੀ। ਅੱਜ ਬਾਬਾ ਕੁੰਦਨ ਸਿੰਘ ਜਦੋਂ ਉੱਥੇ ਪਹੁੰਚੇ, ਬੜਾ ਸਵਾਗਤ ਕੀਤਾ, ਜੀਓ ਆਇਆ ਆਖਿਆ ਸਾਰੀਆਂ ਸੰਗਤਾਂ ਨੇ, ਸੰਤ ਮੀਹਾਂ ਸਿੰਘ ਜੀ ਨੇ ਦੋਨੋਂ ਮਹਾਂਪੁਰਖਾਂ ਦੀ ਬੈਠ ਕੇ ਵਿਚਾਰਾਂ ਹੋਈਆਂ। ਗੁਰਮੁਖੋ ਜਾਣ ਲੱਗਿਆ ਬਾਬਾ ਕੁੰਦਨ ਸਿੰਘ ਜੀ ਆਖਣ ਲੱਗੇ, ਉਹ ਸੰਤ ਮੀਹਾਂ ਸਿੰਘ ਜੀ, ਤੁਹਾਡੇ ਉੱਪਰ ਹੁਣ ਗੁਰੂ ਨਾਨਕ ਜੀ ਦੀ ਕਿਰਪਾ ਹੋ ਗਈ ਹੈ, ਗੁਰੂ ਨਾਨਕ ਦੀ ਕਿਰਪਾ ਹੋ ਗਈ ਹੈ, ਅੱਜ ਤੋਂ ਬਾਅਦ ਤੁਸੀਂ ਸਿੱਖੀ ਦਾ ਪ੍ਰਚਾਰ ਕਰੋ, ਨਿਗੁਰਿਆਂ ਨੂੰ ਗੁਰੂ ਵਾਲੇ ਬਣਾਓ। ਫਿਰ ਬਾਬਾ ਕੁੰਦਨ ਸਿੰਘ ਜੀ ਨੇ ਸੰਤ ਮੀਹਾਂ ਸਿੰਘ ਦੀ ਕਮਾਈ ਨੂੰ ਪ੍ਰਗਟ ਕਰ ਦਿੱਤਾ। ਗੁਰਮੁਖੋ ਸੰਤ ਮੀਹਾਂ ਸਿੰਘ ਦੀ ਕਮਾਈ ਨੂੰ ਪ੍ਰਗਟ ਕੀਤਾ। ਅੱਜ ਅਨੇਕਾਂ ਅਸਥਾਨ ਨੇ ਸੰਤ ਮੀਹਾਂ ਸਿੰਘ ਦੇ ਨਾਮ ਤੇ, ਸੰਤ ਮੀਹਾਂ ਸਿੰਘ ਸਿਆਲ ਵਾਲੇ, ਤੇ ਕਮਾਈ ਨੂੰ ਪ੍ਰਗਟ ਕਿੰਨਾ ਕੀਤਾ? ਜਿਨ੍ਹਾਂ ਮਹਾਂਪੁਰਖਾਂ ਦੀ ਸੌ ਸਾਲਾ ਜਨਮ ਸ਼ਤਾਬਦੀ ਮਨਾ ਰਹੇ ਹੋ, ਧੰਨ ਬਾਬਾ ਕੁੰਦਨ ਸਿੰਘ ਜੀ ਨੇ ਸੰਤ ਮੀਹਾਂ ਸਿੰਘ ਨੂੰ ਕਮਾਈ ਨੂੰ ਪ੍ਰਗਟ ਕਰਕੇ ਤੇ ਸਿੱਖੀ ਦੇ ਪ੍ਰਚਾਰ ਵੱਲ ਤੋਰਿਆ। ਆਓ ਗੁਰਮੁਖੋ, ਸਮਾਂ ਹੋ ਚੁੱਕਿਆ, ਅਗਾਂਹ ਨਹੀਂ ਜਾਂਦੇ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਮੈਂ ਪੂਰਾ ਯਤਨ ਕੀਤਾ ਹੈ ਕਿ ਸੰਖੇਪ ਦੇ ਵਿੱਚ ਇਤਿਹਾਸ ਮਹਾਂਪੁਰਖਾਂ ਦਾ ਸੁਣਾਇਆ ਜਾਵੇ। ਸਤਿਗੁਰ ਦੇ ਕੋਟਨ ਕੋਟ ਧੰਨਵਾਦ ਜੋ ਸਤਿਗੁਰ ਜੀ ਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ ਨੇ। ਸੰਗਤਾਂ ਦਾ ਧੰਨਵਾਦ ਜੋ ਬੈਠ ਕੇ ਅਸੀਸਾਂ ਦਿੱਤੀਆਂ, ਜੋ ਘਰ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੀਆਂ ਨੇ ਸੰਗਤਾਂ, ਉਹਨਾਂ ਦਾ ਧੰਨਵਾਦ ਜੋ ਘਰ ਤੇ ਬੈਠ ਕੇ ਤੁਸੀਂ ਅਸੀਸਾਂ ਦਿੱਤੀਆਂ। ਜਿੰਨੇ ਗੁਰਮੁਖ ਪਿਆਰੇ ਸਟੇਜ ਤੇ ਬੈਠੇ ਨੇ, ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਰੇ ਮਹਾਂਪੁਰਖਾਂ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ। ਆਓ ਵਿਚਾਰ ਕਰਦੇ ਹਾਂ, ਇੱਕ ਦੀਆਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।